ਇਹਨਾਂ ਨੇ ਇੱਕ ਜਾਲੀ ਗਵਾਹ ਬਣਾ ਕੇ ਬਿਨਾ ਕਿਸੇ ਸਬੂਤ ਤੋਂ ਬਿਨਾ ਐਫਆਈਆਰ ਤੋਂ ਜੇਲ੍ਹ ਚ ਦਿੱਤਾ ਵੱਡੇ ਵੱਡੇ ਲੀਡਰਾਂ ਨੂੰ ਜੇਲ੍ਹ ਚ ਦਿੱਤਾ ਤੇ ਵੱਡੇ ਵੱਡੇ ਘਟਾਲਿਆਂ ਨੂੰ ਦਬਾ ਕੇ ਬੀਜੇਪੀ ਚ ਉਹ ਜੇ ਪੋਲਿਟਿਸ਼ੀਅਨ ਨੂੰ ਸ਼ਾਮਲ ਕਰ ਰਹੀ ਆ ਉਸ ਚੀਜ਼ ਦੇ ਲੋਕ ਅਸੀਂ ਜਿਹੜੇ ਇਕੱਠੇ ਹੋਏ ਆ ਤੇ ਅਸੀਂ ਬੀਜੇਪੀ ਸਰਕਾਰ ਦੀ ਇਸਤਾਨਾ ਸ਼ਾ ਦੇ ਦੇਸ਼ ਦੇ ਸੰਵਿਧਾਨ ਨੂੰ ਮੋਡੀਫਾਈ ਕਰਨ ਦੇ ਤੇ ਤੋੜ ਮਰੋੜ ਕੇ ਇੱਕ ਨਵੇਂ ਤਰੀਕੇ ਨਾਲ ਜਿਹੜੀ ਇਹਨਾਂ ਦੀ ਚਾਲ ਚੱਲ ਰਹੀ ਹੈ ਸੀ ਉਹਦੀ ਸਖਤ ਜਿਹੜੀ ਹੈ ਆਲੋਚਨਾ ਕਰਦੇ ਆ ਮੈਮ ਭਾਪੀ ਦੀ ਜਕਰ ਗੱਲ ਕਰੀਏ ਭਾਪੀ ਜਿਹੜੀ ਹੈ ਉਹ ਚੋਣਾਂ ਦੇ ਵਿੱਚ ਪ੍ਰਚਾਰ ਕਰ ਰਹੀ ਹੈ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਮਸਲੇ ਨੂੰ ਲੈ ਕੇ ਤੁਹਾਨੂੰ ਲੱਗਦਾ ਇਸ ਦੇ ਨਾਲ ਆਮ ਆਦੀ ਪਾਰਟੀ ਦੇ ਉੱਪਰ ਕੋਈ ਫਰਕ ਪੈਂਦਾ ਹੋਏ ਨਜ਼ਰ ਆਊਗਾ ਨਹੀਂ ਫਰਕ ਤੇ ਉਹਨਾਂ ਤੇ ਖੁੱਤੇ ਪੈ ਰਿਆ ਨਾ ਕਿ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਛਵੀ ਹੈ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ ਤੇ ਬੀਜੇਪੀ ਦਾ ਆਪਣਾ ਜਿਹੜਾ ਪੈਰਾਂ ਤੇ ਕਹਾੜੀ ਮਾਰੀ ਉਹਨਾਂ ਨੇ ਜੇਲ੍ਹ ਦੇ ਵਿੱਚ ਪਾ ਕੇ ਤੇ ਵੱਡੇ ਵੱਡੇ ਬਹੁਤ ਘਟਾਲੇਬਾਜ਼ ਨੇ ਜਿਨ੍ਹਾਂ ਨੇ ਹਜ਼ਾਰਾਂ ਕਰੋੜਾਂ ਸੈਂਕੜਾਂ ਕਰੋੜਾਂ ਦੇ ਘਟਾਲੇ ਕੀਤੇ ਨੇ ਜਿਨ੍ਹਾਂ ਜਿਹੜੇ ਕੀ ਆਜ਼ਾਦ ਘੁੰਮ ਰਹੇ ਨੇ ਜਬ ਬੀਜੇਪੀ ਨੂੰ ਫੰਡ ਦੇ ਰਹੇ ਨੇ ਤੇ ਇਸ ਤਰੀਕੇ ਦਾ ਜਿਹੜਾ ਤਾਨਾਸ਼ਾਹ ਲੋਕ ਬਰਦਾਸ਼ਤ ਨਹੀਂ ਕਰਨਗੇ ਤੇ ਜਿਹੜਾ ਜੇਲ੍ਹਾਂ ਦਾ ਇਹ ਜ਼ੁਲਮ ਦਾ ਜਿਹੜਾ ਜਵਾਬ ਆ ਲੋਕ ਵੋਟ ਨਾ ਦੇਣ ਨੂੰ ਤਿਆਰ ਨੇ ਤੇ ਅਸੀਂ ਬਾਬਾ ਸਾਹਿਬ ਜੀ ਦੇ ਆ ਸੰਵਿਧਾਨ ਨੂੰ ਉਹਨਾਂ ਦੇ ਬਣਾਏ ਹੋਏ ਪਵਿੱਤਰ ਸੰਵਿਧਾਨ ਨੂੰ ਬਚਾਉਣ ਲਈ ਜੋ ਕਰਨਾ ਪਿਆ ਉਹ ਕਰਾਂਗੇ। ਭਾਜਪਾ ਵੱਲੋਂ ਅੱਜ ਇਹ ਚੋਣ ਮੈਨੀਫੈਸਟੋ ਵੀ ਜਾਰੀ ਕੀਤਾ ਗਿਆ ਕਿਵੇਂ ਦੇਖਦੇ ਹਾਂ? ਇਹਨਾਂ ਨੇ ਤਾਂ ਪਹਿਲਾਂ 10-10 ਲੱਖ ਖਾਤਿਆਂ 'ਚ ਵੀ ਪਾਉਣਾ ਸੀ। ਇਹਨਾਂ ਨੇ ਤਾਂ ਬੜਾ ਕੁਝ ਕਰਨਾ ਸੀ। ਇਹਨਾਂ ਦੇ ਜਿਹੜੇ ਵਾਅਦੇ ਨੇ ਉਹ ਸਾਰਾ ਦੇਸ਼ ਜਾਣਦਾ ਹੀ ਹੈ ਕਿ ਇਹਨਾਂ ਦਾ ਇੱਕ ਹੀ ਕੰਮ ਹੈ ਫੁੱਟ ਪਾਓ ਤੇ ਰਾਜ ਕਰੋ। ਇਹਨਾਂ ਨੇ ਇਹ ਸਾਡਾ ਜਿਹੜਾ ਸੰਵਿਧਾਨ ਆ ਦੇਸ਼ ਦਾ ਇਹ ਬਰਾਬਰੀ ਦੀ ਗੱਲ ਕਰਦਾ ਸਾਰੇ ਧਰਮਾਂ ਦੀ ਸਾਰੇ ਲੋਕਾਂ ਦੀ ਹਰ ਇੱਕ ਦੀ ਉਹ ਬਰਾਬਰੀ ਦੀ ਗੱਲ ਕਰਦਾ ਪਰ ਇਹਨਾਂ ਨੇ ਫੁੱਟ ਪਾਓ ਤੇ ਰਾਜ ਕਰੋ ਹੀ ਕਰਨਾ ਹੈ ਤੇ ਇਹ ਵੀ ਡਰ ਆ ਵੀ ਆਉਣ ਵਾਲੇ ਸਮੇਂ 'ਚ ਇਹ ਲੋਕਤੰਤਰ ਨੂੰ ਖਤਮ ਕਰਕੇ ਵੋਟ ਪਾਉਣ ਦਾ ਅਧਿਕਾਰ ਵੀ ਖੋਹ ਸਕਦੇ ਨੇ ਲੋਕਾਂ ਤੋਂ ਤੇ ਦੇਸ਼ 'ਚ ਵੋਟਾਂ ਤੋਂ ਬਿਨਾਂ ਇਹ ਜਿਹੜੀ ਕੇਂਦਰ 'ਚ ਆਪਣੀ ਸਰਕਾਰ ਰੱਖਣ ਦੀ ਚਾਲ ਚੱਲ ਸਕਦੇ ਨੇ ਸੋ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ ਤੇ ਸਹੀ ਸਰਕਾਰ ਚੁਣਨ ਦੀ ਲੋੜ ਆ ਇੰਡੀਆ ਅਲਾਈਅੰਸ ਦੀ ਜਿਹੜੀ ਸਰਕਾਰ ਹੈ ਮੈਨੂੰ ਪੂਰੀ ਉਮੀਦ ਹੈ ਕਿ ਜਿਹੜੇ ਪੰਜਾਬ ਦੇ ਲੋਕ ਨੇ ਤੇ ਪੂਰੇ ਦੇਸ਼ ਤੋਂ ਜਿਹੜੇ ਲੋਕ ਨੇ ਉਹ ਸਾਡੇ ਦੇਸ਼ ਦੀ ਜਿਹੜੀ ਵੱਖ-ਵੱਖ ਰਾਜਾਂ ਦਾ ਮਿਲਿਆ ਬਣਿਆ ਹੋਇਆ ਇੱਕ ਦੇਸ਼ ਹੈ ਤੇ ਉਸ ਚੀਜ਼ ਨੂੰ ਸਮਝਦੇ ਹੋਏ ਇੱਕ ਚੰਗੀ ਸਰਕਾਰ ਚੰਗੀ ਨੀਅਤ ਵਾਲੀ ਸਰਕਾਰ ਨੂੰ ਚੁਣਨ ਦੀ ਮਨੀਸ਼ ਤਵਾੜੀ ਜੀ ਨੂੰ ਚੰਡੀਗੜ੍ਹ ਤੋਂ ਥੀਟ ਦਿੱਤੀ ਗਈ ਹੈ ਜਿਹਨੂੰ ਮਰਜ਼ੀ ਦੇ ਦੇਣ ਜੀ ਸਭ ਦੀ ਸਭ ਨੂੰ ਬੈਸਟ ਵਿਸ਼ੇਸ ਨੇ ਗੁੱਡ ਲੱਕ ਹੈ